ਕਿਵੇਂ ਮਿੱਤਰੋ?
ਵਧੀਆ ਵਧੀਆ।
ਠੀਕ ਠਾਕ? ਕਿੱਥੇ ਚੱਲੇ ਤਿਆਰ ਸੀ ਉਰੋਂ ਤੇ
ਉਹ ਮੁਕਾਬਲਾ ਵੇਖਣ।
ਕਿੱਥੇ?
ਟਰਾਲੀ ਵਿੱਚ ਸੌਰੀ ਹੋ ਜਾਂਦੀ
ਅਸੀਂ ਚੱਲੇ ਫਤਿਹਗੜ੍ਹ ਸਭਰਾ।
ਆ ਇਹ ਸ਼ਨੀ ਵੀਰ ਸਾਡਾ।
ਆਪਣੇ ਆ ਰਹੇ ਠੀਕ ਠਾਕ ਮਿੱਤਰੋ ਆਪਾਂ ਚੱਲੇ ਟਰਾਲੀ ਖਿੱਚ ਮੁਕਾਬਲਾ ਦੇਖਣ ਫਤਿਹਗੜ੍ਹ ਸਭਰਾ।
ਆ ਇਹ ਵੀ
ਤੁਹਾਨੂੰ ਉੱਥੇ ਜਾ ਕੇ ਮਿਲਦੇ ਆ, ਮੈਂ ਲਾਈਵ ਵੀਡੀਓ ਦਿਖਾਉਣੇ ਉੱਥੇ ਜਾ ਕੇ।
ਮੇਲਾ ਵਿਖਾਉਂਦੇ ਤੁਹਾਨੂੰ ਉੱਥੇ ਜਾ
ਮੇਲਾ ਦਿਖਾਉਣੇ ਤੁਹਾਨੂੰ ਜਾ ਕੇ ਉੱਥੇ।
ਆਓ ਸਾਡੇ ਮਿੱਤਰ ਜਾਂਦੇ ਆ ਉਹ
ਵਾਹ ਉੱਥੇ ਮੈਂ
ਜਾ ਜਾ ਉਹਦੇ ਕੋਲ ਜਾ ਜਵਾਬ ਕੋਲ।
ਥੋੜਾ ਆਪਣੇ ਵੇਖ ਜਾ ਪਤਾ ਲੱਗੇ।
ਉਹ ਥਾਰ 'ਚ ਬੈਠਾ ਨਾ ਹੈਲ।
ਹੁਣ ਖੜੇ ਆ।
ਹਾਂ ਹੁਣ ਬਣਾਇਆ ਬਲੌਗ ਹਾਂ ਸਮਝਾ ਹੁਣ ਜਾਈਏ
ਹਾਂ ਦੱਸ
ਦੱਸੋ।
ਕਿ ਬਾਈ ਜਗਰੂਪ ਨਹੀਂ ਮਿਲਿਆ ਸਾਨੂੰ ਹਨਾ।
ਹਾਂ ਬਾਈ ਜਗਰੂ
ਮਿਲਣ ਤੁਹਾਨੂੰ ਆਏ।
ਹੁਣ ਅਸੀਂ ਜਾ ਰਹੇ ਹਾਂ, ਟਾਇਰ ਉਧਰ ਫਿੱਟ ਹੋ ਗਿਆ ਵਾ।
ਕੋਨੀ ਠੱਠੇ ਆਇਆ ਹੈ ਨਾ
ਹੈਂ, ਡੱਠੇ ਮੈਂ ਨਹੀਂ ਗਿਆ ਸੀਗਾ।
ਠੱਠੇ ਆਇਆ ਸੀਗਾ।
ਹੁਣ ਅਸੀਂ ਚੱਲੇ ਲਾੜ ਪਾਉਣ।
ਤੇ ਫੇਰ ਲੰਗਰ ਦੀਆਂ ਤਿਆਰੀਆਂ ਹੋਣਗੀਆਂ ਹੁਣੇ ਝੱਟ ਤੱਕ ਹਾਂ ਸਾਡੇ ਸਪੈਸ਼ਲ ਰੋਟੀ ਇੱਥੇ ਆਵੇਗੀ
ਫਿਰ ਸਾਗ ਵਾਲੀ ਰੋਟੀ ਆਏਗੀ ਛਕਾਂਗੇ ਫਿਰ ਛਕ ਕੇ ਪ੍ਰਸ਼ਾਦਾ ਪਾਣੀ ਸਾਗ ਵਾਲੀ ਰੋਟੀ ਦਾ ਆਪਾਂ ਜਾਵਾਂਗੇ ਘਰ ਨੂੰ ਹਾਂ
ਇਹਨੂੰ ਖੋਣੀ ਸਭ ਤੋਂ ਪਹਿਲਾਂ ਇਹਨੂੰ। ਇਹ ਬੜਾ ਤੱਤਾ ਕਾਲਾ ਹੀ ਐਨਕਾਂ ਵਿਖਾਈ, ਐਨਕਾਂ ਲਾ ਕੇ ਦੱਸ ਪਹਿਲਾਂ ਤੂੰ ਇਹ ਆ
ਬਾਈ ਐਨਕਾਂ ਨਹੀਂ ਲਾਈਆਂ ਬਾਈ ਦੀਆਂ ਐਨਕਾਂ ਲਵਾ ਐਨਕਾਂ ਲਵਾ ਬਾਈ ਦੀਆਂ
ਹੈਲੋ
ਚੱਕ।
ਚੱਕ ਬਾਈ ਐਨਕਾਂ ਲਾ ਦੀਆਂ
ਹਾਂਜੀ ਹਾਂਜੀ ਹੁਣ ਦੱਸੋ
ਵੇਖੋ।
ਆਇਓ ਵੀਰ ਆਇਓ, ਫੁੱਲੇ 10 ਰੁਪਏ, 10 ਰੁਪਏ ਪੌਪਕਾਰਨ 10 ਰੁਪਏ।
ਮੈਂ ਕਰ ਮੈਂ ਚਾਹ ਤੇ ਦੇਸੀ ਘਿਓ ਦਾ ਕੜਾ ਆ ਜਾਓ ਮੇਰੇ ਵੀਰ ਹਰ ਸਾਲ ਦੀ ਸਾਲ ਐ ਚੱਲਦਾ ਏ।
ਬਦਾਮਾਂ ਵਾਲੀ ਖੀਰ
ਪੋਪਕਨ ਖਾਓ
ਵੀਰ ਕੰਮ ਵੇੜੀ ਜਾ ਰਿਹਾ, ਪੈਂਚਰ ਲਾ ਰਹੇ ਨੇ ਟਰੈਕਟਰ ਨੂੰ ਤਾਂ ਤੁਹਾਨੂੰ ਥੋੜੇ ਟਾਈਮ ਤੱਕ ਦਿਖਾਇਆ ਜਾਏਗਾ।
ਬਾਊ ਰੋਟੀ ਇਧਰ ਦਿੱਤੀ ਆ ਤੇ ਵੇਖ ਕੇ ਕਿਵੇਂ ਆਵਾਜ਼ਾਂ ਆਉਂਦੀਆਂ।
ਆ ਵੀਰ ਹੁਣੇ ਸਾਡੇ ਗਰੁੱਪ ਐ ਸਿਰਾ ਵਜਾਵਣ ਵਾਲਾ ਭਾਊ ਏ ਆ ਮਾੜੀ
ਕਿੱਥੇ ਬੈਠਾ ਵਾ।
ਓਏ ਓਏ ਆ ਜਾ ਮਿਲ ਓਏ ਓਏ।
ਵੀਡੀਓ ਵਿਖਾ ਲਿਓ।
ਵਧੀਆ ਜੀ ਵਧੀਆ ਜੀ ਉਹ ਠੀਕ ਠਾਕ ਹੂੰ ਵਧੀਆ ਜੀ।
ਇਹ ਕੰਮ ਪੇ ਵਲੋਗਰ ਜਾ।
ਤੂੰ ਇਹਨਾਂ ਭਰ ਗਿਆ ਉਹ। ਚੱਲ।
ਇਹਦੇ ਵਰਗਾ ਇੱਕ ਡਾਕਟਰ ਸੀ ਉਹਨਾਂ ਟੀਕਾ ਲਾਉਣ ਲੱਗਿਆ ਤੇ ਟੀਕਾ ਉਹਨੇ ਲਾਇਆ ਕਹਿੰਦਾ ਬਈ ਇਹ ਟੀਕਾ ਲਾਇਆ ਕਹਿੰਦਾ ਦਰਦ ਹੀ ਨਹੀਂ ਹੋਈ ਕਹਿੰਦਾ ਪੈਸੇ ਦੇਣ ਲੱਗਾ ਤੇ ਪੈਸੇ ਸਾਰੇ ਗਿੱਲੇ ਹੋ ਗਏ ਤੇ ਬੜਵੇ ਚ ਟੀਕਾ ਲਾਦਾ।
ਥਰਮਾਮੀਟਰ ਦਾ ਲਾ ਕੇ ਥਰਮਾਮੀਟਰ ਕਿੱਥੇ ਲਾਣਾ ਲੈ, ਥਰਮਾਮੀਟਰ ਲਾਣਾ ਕਿੱਥੇ ਦੱਸ ਦੱਸ ਓਏ ਓਏ ਗਾਲ ਕਰ ਦੇਣਾ ਮੈਂ ਥਰਮਾਮੀਟਰ ਕਿੱਥੇ ਲਾਣਾ ਹੈ? ਪੁੱਛੀ ਕਿੱਥੇ ਲਾਣਾ ਹੈ?
ਯਾਰ ਨਾ ਨੂੰ ਗਿਆ ਤੂੰ ਮੇਰਾ
ਲੈ ਕਹਿੰਦਾ ਮੈਂ ਨਹਾਉਣਾ ਹੈ।
ਇੰਨਾ ਕੱਲਾ ਮੋੜ ਦਾ ਮਾਂ ਚ ਖੜਾ ਦਿੱਤਾ ਕਹਿੰਦਾ ਮੈਂ ਝੋਕਾ ਕੱਲਾ ਹੀ ਖੜਾ
ਮੈਂ ਖਾਣੀ ਹੈ ਥੱਲੇ ਥੱਲੇ ਬੈ ਥੱਲੇ ਬੈ ਥੱਲੇ ਬੈ।
ਬਾਬਾ ਅਸੀਂ ਵੀ ਆ ਗਏ ਵਿੱਚ ਮਹਾਰਾਜ ਸਤਿ ਸ੍ਰੀ ਅਕਾਲ
ਕੰਜਰ ਦੇ ਨੇ ਮਾਰ ਗੈਣ ਮਾਈਂਡ ਕੀਤੀ।
ਬਲੌਗ ਜਾਣਾ ਬਲੌਗ ਚ।
ਆਜੋ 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 ਬਲੌਗ ਬੜਾ ਖੁੱਲਾ।
ਪਰਾਂ ਵੀ ਵਿਖਾ ਟਰੈਕਟਰ ਪਰਾਂ ਟਰੈਕਟਰ।